ਉਨ੍ਹਾਂ ਦੇ ਪਿਆਰ ਭਰੇ ਸੱਦੇ ਤੇ ਪਹੁੰਚੇ ਇਸ ਜ਼ਿਲ੍ਹੇ ਦੇ ਮੇਰੇ ਬਜ਼ੁਰਗੋ ਭਰਾਵੋ ਨੌਜਵਾਨੋ ਤੁਹਾਡੇ ਸਾਹਮਣੇ ਮੰਚ ਤੇ ਸ਼ਿਸ਼ੋਭਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਮਨੋਨੀਤ ਗਠਿਤ ਕੀਤੀ ਕਮੇਟੀ ਦੇ ਸਤਿਕਾਰਯੋਗ ਮੈਂਬਰ ਸਹਿਬਾਨ ਜਿਥੇ ਸਰਦਾਰ ਮਨਪ੍ਰੀਤ ਸਿੰਘ ਵਾਲੀ ਜੀ ਐਮਐਲਏ ਹਲਕਾ ਦਾਖਾ ਜੱਥੇਦਾਰ ਗੁਰਪਰਤਾ ਉਸੇ ਬਡਾੜਾ ਜੀ ਔਰ ਬਹੁਤ ਹੀ ਸਤਿਕਾਰਯੋਗ ਸਾਬਕਾ ਸਪੀਕਰ ਸਰਦਾਰ ਰਵਿੰਦਰ ਸਿੰਘ ਜੀ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ ਸਾਬਕਾ ਪ੍ਰਧਾਨ ਐਸਜੀਪੀਸੀ ਸਰਦਾਰ ਸੁਰਜੀਤ ਸਿੰਘ ਰਖੜਾ ਜੀ ਸਾਬਕਾ ਮੰਤਰੀ ਪੰਜਾਬ ਭਾਈ ਮਨਜੀਤ ਸਿੰਘ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਸਾਰ ਅਮਰੀਕ ਸਿੰਘ ਜੀ ਸਾਹ ਪਰਤੇ ਹੋਰ ਸਾਰੇ ਮੈਂਬਰ ਸਹਿਬਾਨ ਔਰ ਸਵਰਗਵਾਸੀ ਜਥੇ ਸਰਦਾਰ ਨਥਾ ਸਿੰਘ ਦਾਲਮ ਜੀ ਦੇ ਬੇਟੇ ਮੇਰੇ ਮਿੱਤਰ ਸਰਦਾਰ ਰਜਿੰਦਰ ਸਿੰਘ ਜੀ ਦਾਲਮ ਦਰਜਾ ਬਰਜਾ ਹੋਰ ਸਾਰੀ ਸੀਤਾ ਜੋ ਬਿਰਾਜਮਾਨ ਨੇ ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਦੀ ਸਾਂਝ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ ਅੱਜ ਬੜੀ ਖੁਸ਼ੀ ਵੀ ਹੈ ਬੜਾ ਮਾਣ ਵੀ ਆ ਤੁਹਾਡੇ ਤੇ ਕਿਉਂਕਿ ਮਾਨ ਹੋਵੇ ਵੀ ਕਿਉਂ ਨਾ ਕਿਉਂਕਿ ਤੁਸੀਂ ਉਹ ਸਮਾਣਮਤੀ ਆਪਣੀ ਹਰਮਨ ਪੰਥ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਜਿਹਦਾ ਪੁਨਰਸਰਜੀਤੀ ਹੋਣ ਜਾ ਰਹੀ ਹੈ ਉਹਦੇ ਸਾਰੇ ਮੈਂਬਰ ਬਣਨ ਵਾਸਤੇ ਆਏ ਹੋ ਤੇ ਭਰਵਾ ਹੁੰਗਾਰਾ ਦੇਣ ਵਾਸਤੇ ਆਏ ਹੋ ਤੁਹਾਡਾ ਸਾਰਿਆਂ ਦਾ ਧੰਨਵਾਦ ਤੇ ਜੀ ਆਇਆਂ ਮੈਂ ਜਥੇਦਾਰ ਛੋਟੇਪੁਰ ਸਾਹਿਬ ਜੀ ਇਨਾਂ ਦਾ ਸ਼ੁਕਰਗੁਜ਼ਾਰ ਹਾਂ ਇਸ ਗੱਲੋਂ ਕਿ 18 ਮਾਰਚ ਨੂੰ ਜਿਸ ਦਿਨ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ ਉਪਰੰਤ ਭਰਤੀ ਦਾ ਆਗਾਜ਼ ਕੀਤਾ ਗਿਆ ਉਸੇ ਦਿਨ ਇਹ ਤਰੀਕ ਮਿਥ ਲਈ ਕਹਿਣ ਲੱਗੇ ਸਾਡੇ ਮਾਝੇ ਦੇ ਵਿੱਚੋਂ ਮੈਨੂੰ ਦੇ ਦਿਓ ਜ਼ਿਲ੍ਹਾ ਗੁਰਦਾਸਪੁਰ ਦੀ 4 ਅਪ੍ਰੈਲ ਦੀ ਤਰੀਕ ਕਿ ਮੈਂ ਸਾਰੀ ਸੰਗਤ ਨੂੰ ਬੇਨਤੀ ਕਰਕੇ ਆਪਾਂ ਸਾਰਿਆਂ ਦੇ ਜਿਹੜੇ ਹਾ ਭਾਵ ਉਹਨਾਂ ਦੇ ਬਲਬਲੇ ਜਜ਼ਵਾਤ ਉਹ ਸਮਝਣੇ ਤੇ ਪੜ੍ਹਨੇ ਨੇ ਅੱਜ ਸਮਝ ਆ ਰਹੀ ਹੈ ਤੁਹਾਡੇ ਮਨਾਂ ਦੀ ਗੱਲ ਤੁਹਾਡੇ ਚਿਹਰੇ ਤੋਂ ਝਲਕਦਾ ਕਿ ਤੁਹਾਡੇ ਅੰਦਰ ਇੱਕ ਉਹ ਜਜ਼ਵਾਤ ਤੇ ਬਲਬਲਾ ਸੀ ਜਿਹੜਾ ਮੈਂ ਕਿਹਾ ਡੇਢ ਦਹਾਕੇ ਤੋਂ ਲੈ ਕੇ ਮਰਝਾਉਂਦਾ ਮਰਝਾਉਂਦਾ ਮਰਝਾ ਚੱਲਿਆ ਸੀ ਪਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ 2 ਦਸੰਬਰ 2024 ਨੂੰ ਜੋ ਸਾਰਾ ਕੁਝ ਤੁਸੀਂ ਉੱਥੇ ਦੇਖਿਆ ਸਿੰਘ ਸਹਿਬਾਨਾ ਵੱਲੋਂ ਹੁਕਮਨਾਮੇ ਹੋਏ ਉਹਨਾਂ ਹੁਕਮਨਾਮਿਆਂ ਦੇ ਵਿੱਚ ਇਹ ਵੀ ਸੀ ਢਾਡੀ ਸਿੰਘ ਕਿ ਵੀ ਸਿਰ ਜੱਥਾ ਪਹਿਲਾਂ ਕਹਿ ਕੇ ਗਿਆ ਕਿ ਸਭ ਕੁਝ ਝੋਲੀ ਪਵਾ ਕੇ ਮੁਕਰ ਗਏ ਉਹ ਅਕਾਲ ਤਖਤ ਦੇ ਹੁਕਮਨਾਮਿਆਂ ਨੂੰ ਪਿੱਠ ਦੇ ਗਏ ਭਗੌੜੇ ਗਲੇਗੇ ਪੰਥ ਦੇ ਪਰ ਸ੍ਰੀ ਅਕਾਲ ਤਖਤ ਵੱਲੋਂ ਜੋ ਗਠਨ ਕੀਤੀ ਇਹ ਭਰਤੀ ਕਮੇਟੀ ਉਸੇ ਦਿਨ ਤੋਂ ਇਹ ਆਪਣੀ ਜਦੋਂ ਜਹਦ ਵਿੱਚ ਸੀ ਕਿਉਂਕਿ ਬੜੀਆਂ ਰੁਕਾਵਟਾਂ ਪਈਆਂ ਦੇ ਵਿੱਚ ਵੀ ਕੋਈ ਮੈਂਬਰ ਤੋੜੇ ਗਏ ਕਈ ਵਾਰੀ ਮੀਟਿੰਗਾਂ ਹੁਣ ਦਿੱਤੀਆਂ ਬਹੁਤ ਕੁਝ ਰੋੜਾੜ ਕੇ ਆਇਆ ਗਿਆ ਅੱਜ ਵੀ ਹੋ ਰਿਹਾ ਪਰ ਸ੍ਰੀ ਅਕਾਲ ਤਖਤ ਮੇਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਸ਼ਾ ਮਹਾਰਾਜ ਜੀ ਭਗਤੀ ਤੇ ਸ਼ਕਤੀ ਦੇ ਮਾਲਕ ਉਹਨਾਂ ਦਾ ਮੇਰਾ ਪਰਿਆ ਹੱਥ ਤੇ ਸਮਰਥਾ ਬਖਸ਼ੀ ਹੈ ਕਿ ਅਸੀਂ ਪੰਜੋਂ ਕਿਉਂਕਿ ਅੱਜ ਸਾਡੀ ਬੇਟੀ ਬੀਬੀ ਸਤਵੰਤ ਕੌਰ ਜੀ ਜਿਨ੍ਹਾਂ ਦੇ ਬਾਰੇ ਤੁਸੀਂ ਜਾਣਦੇ ਹੋ ਸਾਰੇ ਔਰ ਸ਼ਹੀਦ ਭਾਈ ਅਮਰ ਅਮਰੀਕ ਸਿੰਘ ਜੀ ਦੇ ਸੁਪਤਰੀ ਨੇ ਗੱਲ ਹੋਈ ਸੀ ਸਵੇਰੇ ਕਿਸੇ ਫੰਕਸ਼ਨ ਤੇ ਨੇ ਕਿਉਂਕਿ ਉਹਨਾਂ ਦੀ ਡਿਊਟੀ ਐ ਜੀ ਪੀ ਸੀ ਦਾ ਜੋ ਐਜੂਕੇਸ਼ਨ ਡਿਪਾਰਟਮੈਂਟ ਹੈ ਡੈਕਟੋਰੇਟ ਐਜੂਕੇਸ਼ਨ ਦਾ ਉਹਦੇ ਡਿਪਟੀ ਡੈਕਟਰ ਨੇ ਉਹ ਕਹਿੰਦੇ ਉਹ ਵੀ ਆਉਣਗੇ ਸਰਦਾਰ ਇਕਬਾਲ ਸਿੰਘ ਜੀ ਝੁੰਦਾ ਜਿਹੜਾ ਝੁੰਡਾ ਕਮੇਟੀ ਤੁਸੀਂ ਸੁਣੀ ਹੋਣੀ ਆ ਜਦੋਂ 22 ਦੇ ਚੋਣਾਂ ਤੋਂ ਬਾਅਦ ਹਾਰ ਦਾ ਕਾਰਨ ਪੁੱਛਿਆ ਗਿਆ ਤੁਹਾਡੇ ਪਾਸੋਂ ਬਰਕਰਾਰ ਪਾਸੋਂ ਜਾ ਕੇ ਰਿਪੋਰਟ ਲਈ ਵੀ ਉਹਨਾਂ ਵਿੱਚ ਮੈਂਬਰ ਦੋ ਸਾਡੇ ਵੀ ਸਨ 42 ਸਾਹਿਬ ਤੇ ਬਡਾਲਾ ਸਾਹਿਬ ਵੀ ਸਨ ਔਰ ਉਹ ਰਿਪੋਰਟ ਸਾਰੀ ਜਿਹਦੇ ਉੱਤੇ ਆਪਾਂ ਅੱਜ ਤੱਕ ਦੇਖਦੇ ਰਹੇ ਵੀ ਕੀ ਹੋਇਆ ਤੇ ਕੀ ਇਹਦਾ ਫੈਸਲਾ ਕੀ ਕਰੂ ਪਾਰਟੀ ਪਰ ਉਹ ਦਬ ਲਈ ਗਈ ਬੈਠੇ ਨੇ ਬੀਬੀ ਜੀ ਹੁਣੀ ਰਖੜਾ ਸਾਹਿਬ ਇਹ ਕੋਰ ਕਮੇਟੀ ਚ ਕਹਿੰਦੇ ਵੀ ਰਹੇ ਵੇ ਇਹਨੂੰ ਜਨਤ ਕਰੋ ਇਹ ਵਰਕਰਾਂ ਦੀਆਂ ਭਾਵਨਾਵਾਂ ਨੇ ਪੰਥ ਦੀਆਂ ਭਾਵਨਾਵਾਂ ਨੇ ਪਰ ਨਾ ਦੱਬ ਲਈ ਗਈ ਗੱਲ ਉਹਦੇ ਵਿੱਚ ਸੀ ਕਿ ਆ ਜਿਹੜੀ ਲੀਡਰਸ਼ਿਪ ਹੈ ਇਹ ਨਾਕਾਬਲ ਹੋ ਗਈ ਪੰਥ ਦੀ ਅਗਵਾਈ ਨਹੀਂ ਕਰਨ ਦੇ ਯੋਗ ਰਹੀ ਜਿਹੜਾ ਸਿੰਘ ਸਾਹਿਬ ਨੇ ਵੀ ਉਸ ਦਿਨ ਹੁਕਮਨਾਮੇ ਵਿੱਚ ਵਚਨ ਕਾਇਸਨ ਕਿ ਆ ਜਿਹੜੀ ਲੀਡਰਸ਼ਿਪ ਹੈ ਪੰਥ ਦੀ ਰਾਸੀ ਅਗਵਾਈ ਕਰਨ ਦਾ ਨੈਤਿਕ ਹਾਰ ਗਵਾ ਚੁੱਕੀ ਹੈ ਇਸ ਲਈ ਆ ਕਮੇਟੀ ਕੱਢੀ ਕੀਤੀ ਜਾਂਦੀ ਹੈ। ਔਰ ਉਹ ਜਿਹੜੀ ਅਧਿਕਾਰ ਕਮਾ ਗਵਾ ਚੁੱਕੀ ਉਹਨਾਂ ਨੇ ਕੋਸ਼ਿਸ਼ ਕੀਤੀ ਵੀ 24 ਸਾਡੀ ਗੱਲ ਬਣ ਜੇ ਪਾਰਲੀਮੈਂਟ 'ਚ। ਜਵਾਨ ਤਾਂ ਜਬਤ ਹੋ ਗਿਆਂ ਪਰ ਅਜੇ ਵੀ ਖੇੜਾ ਨਹੀਂ ਛੱਡਿਆ ਤਾਂ ਜਾ ਕੇ ਅਗਲੀ ਆ ਜਿਹੜੀ ਸਰਗਰਮੀ ਤੁਸੀਂ ਵਿਢੀ ਅੱਜ ਪੰਜ ਦਰਦੀ ਹੈ ਤੁਸੀਂ। ਪੰਜਾਬ ਦੀ ਮਾਪਾਰਟੀ ਖੇਤਰੀ ਪਾਰਟੀ ਪੰਥ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਸਰਜੀਤ ਕਰਨ ਵਾਸਤੇ ਤੁਸੀਂ ਉਤਾਰੇ ਹੋ ਤੁਹਾਡੇ ਚਰਨਾਂ 'ਚ ਗੁਜਾਰਸ਼ ਕਰਨ ਵਾਸਤੇ ਆਇਆ ਬਾਕੀ ਸਾਰੇ ਸਤਿਕਾਰਯੋਗ ਬੁਲਾੜਿਆ ਨੇ ਬੋਲਣਾ ਮੈਂ ਇੱਕੋ ਬੇਨਤੀ ਕਰਾਂ ਕਿ ਅੱਗੋ ਹੋਣਾ ਕੀ ਹੈ ਭਰਤੀ ਤੁਸੀਂ ਕਰਨੀ ਜਾਂ ਮੈਂਬਰ ਤੁਸੀਂ ਬਣਨਾ ਤੇ ਬਣਾਉਣਾ ਮੈਂਬਰ ਬੜੇ ਪਾਰਦਰਸ਼ੀ ਟੰਗਣਾ ਬੋਗਸ ਨਾ ਹੋਵੇ ਭਰਤੀ ਵਕਾਇਦਾ ਜਿਹੜਾ ਫਾਰਮ ਸਪਾਇਆ ਗਿਆ ਜੋ ਕਹਿੰਦਾ ਸਰਬ ਦਾ ਹੁਕਮ ਸੀ ਇਹਨਵੇਂ ਨਹੀਂ ਉਹਦੇ ਮੁਤਾਬਕ ਹੀ ਭਰਤੀ ਹੋ ਰਹੀ ਹੈ ਔਰ ਦੂਜੇ ਆ ਮੰਗੂ ਬੋਕਸ ਪ੍ਰਤੀ ਕਰਕੇ ਬੋਕਸ ਪ੍ਰਧਾਨ ਨਹੀਂ ਚੁਣਨਾ ਇਹ ਜਿਹੜੀਆਂ ਗੱਲਾਂ ਕਰਕੇ ਆਪਾਂ ਸਾਰੇ ਟਪਲਾ ਖਾਂਦੇ ਰਹੇ ਤੇ ਏਡਾ ਵੱਡਾ ਹਾਰ ਦਾ ਮੂੰਹ ਦੇਖਣਾ ਪੈਂਦਾ ਰਿਹਾ ਸੋ ਇਸ ਕਰਕੇ ਤੁਸੀਂ ਮੈਂਬਰ ਬਣਨਾ ਫਿਰ ਡੈਲੀਗੇਟ ਬਣਨੇ ਨੇ ਫਿਰ ਪ੍ਰਧਾਨ ਚੁਣਨਾ ਤੇ ਸਾਰੇ ਉਹਦੇ ਤਾਰੇ ਚੁਣਨੇ ਨੇ ਸਿੰਘ ਸਾਹਿਬ ਨੇ ਕਿਹਾ ਸੀ ਜਥੇਦਾਰ ਸਾਹਿਬਾਨ ਨੇ ਕਿ 6 ਮਹੀਨੇ ਦੇ ਅੰਦਰ ਅੰਦ ਪ੍ਰਕਿਰਿਆ ਪੂਰੀ ਕਰੋ 3 ਮਹੀਨੇ ਤੱਕ ਇਹਨਾਂ ਨੇ ਸਾਨੂੰ ਮਗਰ ਭਜਾਉਂਦਿਆਂ ਨੂੰ ਮੀਟਿੰਗਾਂ ਨਾ ਕਰਨ ਦਾ ਹੋਣ ਦਾ ਰਿਕਾਰਡ ਹੁੰਦੇ ਰਿਹਾ ਪਰ ਹੁਣ ਸਰਗਰਮੀ ਤੇਜ ਹੋਈ ਹੈ ਆ 7ਵੀਂ ਮੀਟਿੰਗ ਹੋ ਰਹੀ ਹੈ ਤੁਹਾਡੇ ਔਰ 7ਵੇਂ ਸੱਤੇ ਮੀਟਿੰਗਾਂ ਦੇ ਵਿੱਚ ਮੈਂ ਦੇਖਿਆ ਬੜਾ ਉਤਸ਼ਾਹ ਕੱਲੇ ਕੱਲੇ ਹਲਕੇ ਦੀ ਕਰਕੇ ਦੇਖੀ ਹੈ ਬੈਠੇ ਨੇ ਸਾਰੋ ਵੀ ਆਂਦਰ ਸਿੰਘ ਜੀ ਇਹਨਾਂ ਨੇ ਮੁਰੰਡੇ ਹਲਕੇ ਦੀ ਇੱਕ ਦਿਨ ਆਵਾਜ਼ ਮਾਰੀ ਸਾਥੀ ਕਹਿਣ ਲੱਗੇ ਕਿ ਤੁਸੀਂ ਜਾਇਓ ਮੇਰਾ ਖਿਆਲ ਆ ਬੇ ਬਹੁਤ ਵੱਡਾ ਘਟ ਸੀ ਇਹਨਾਂ ਦੇ ਪੁਰਾਣੇ ਤੋਂ ਪੁਰਾਣੇ ਜੱਥੇਦਾਰ ਜਿਹੜੇ ਇਹਨਾਂ ਤੋਂ ਖਵਾ ਹੋ ਗਏ ਇਹਨਾਂ ਦੇ ਨੀਤਰਾਂ ਦੇ ਲੀਡਰਾਂ ਤੋਂ ਉਹ ਘਰ ਬੈਗੇ ਸਨ ਨੌ ਜਵਾਨੀ ਜਿਨ੍ਹਾਂ ਨੂੰ ਅਸੀਂ ਅੱਗੇ ਨਹੀਂ ਆਉਣ ਦਿੰਦੇ ਉਹ ਵੀ ਅੱਗੇ ਆ ਗਈ। ਸੋ ਇਸ ਕਰਕੇ ਸੁਮੇਲ ਹੋ ਗਿਆ ਦੋਨਾਂ ਗੱਲਾਂ ਦਾ। ਸੋ ਭਰਾਵੋ ਫਿਰ ਸਮਰਾਲੇ ਕੱਲੇ ਹਲਕੇ ਦੀ ਜ਼ਿਲ੍ਹਾ ਲੁਧਿਆਣੇ ਦੀ ਮੀਟਿੰਗ ਕੀਤੀ। ਇਸੇ ਤਰ੍ਹਾਂ ਬਹੁਤ ਵੱਡਾ ਇਕੱਠ ਹੋਇਆ। ਆ ਤੁਹਾਡੇ ਜ਼ਿਲ੍ਹੇ ਨੇ ਕਮਾਲ ਕਰ ਦਿੱਤੀ ਤੁਹਾਡਾ ਧੰਨਵਾਦ। ਖਾਸ ਤੌਰ ਤੇ ਛੋਟੇਪੁਰ ਸਾਹ ਦਾ। ਛੋਟੇਪੁਰ ਸਾਹ ਦਾ ਧਰਮਜੋਦ ਮੋਰਚਾ ਲੱਗਿਆ ਸੀ। ਅਸੀਂ ਮੇਤਰਾਂ ਜਿਹੜਾ ਕੱਢਦੇ ਰਹਿ ਇਕੱਠੇ। ਉਦੋਂ ਜ਼ਿਲ੍ਹੇ ਦੇ ਪ੍ਰਧਾਨ ਸੀ ਤੁਹਾਡੇ ਔਰ ਦੋ ਵਾਰੀ ਐਮਐਲਏ ਬਣੇ ਵਜ਼ੀਰ ਵੀ ਬਣੇ ਬਰਨਾਲਾ ਸਾਹਿਬ ਦੀ ਸਰਕਾਰ ਚ ਬੈਠੇ ਨੇ ਸਰੋਵਿੰਦਰ ਸਿੰਘ ਜੀ ਸਪੀਕਰ ਸਨ ਪਰ ਜਦੋਂ ਬਲੈਕ ਸੰਡਰ ਹੋਇਆ ਤੁਹਾਨੂੰ ਯਾਦ ਹੋਣਾ ਇਹਨਾਂ ਦੀ ਕੁਰਬਾਨੀ ਕਿ ਸਮੇਤ ਸਰੋਵਿੰਦਰ ਸਿੰਘ ਜੀ ਸਪੀਕਰ ਹੋਣ ਦੇ ਬਾਵਜੂਦ ਇਹ 6 ਮਨਿਸਟਰਾਂ ਨੇ ਸੀਵਾ ਦਿੱਤਾ ਸੀ ਜਿਨ੍ਹਾਂ ਚੋਂ ਸਰ ਛੋਟੇ ਪਰ ਸਿੰਘ ਜੀ ਕਿਉਂਕਿ ਇਹ ਪੰਥ ਦੀ ਸਿਧਾਂਤਾਂ ਦੇ ਪਹਿਰਾ ਦੇਣ ਵਾਲੇ ਨੇ ਤੁਸੀਂ ਉਹਨਾਂ ਦੇ ਸਾਥੀਆਂ ਨੂੰ ਤੁਹਾਡਾ ਧੰਨਵਾਦ ਸੋ ਐਸਾ ਲੀਡਰ ਆਪਾਂ ਨੂੰ ਮਿਲਿਆ ਸੋ ਮੈਂ ਬਹੁਤੀ ਲੰਮੀ ਗੱਲ ਨਾ ਕਰਾਂ ਇੱਕੋ ਬੇਨਤੀ ਕਿ ਪੰਥ ਦੇ ਹਵਾਲੇ ਇਹ ਪਾਰਟੀ ਕਰਨੀ ਹੈ ਕਿਸੇ ਇੱਕ ਪਰਿਵਾਰ ਜਾਂ ਕੋ ਬੰਦੇ ਦੇ ਨਹੀਂ ਇਹ ਪੰਥ ਦੀ ਪਾਰਟੀ ਹੈ ਔਰ ਪੰਥ ਤੁਸੀਂ ਹੋ ਮੈਂਬਰ ਤੁਸੀਂ ਬਣਨਾ ਡੈਲੀਗੇਟ ਤੁਸੀਂ ਬਣਨਾ ਪ੍ਰਧਾਨ ਤੁਸੀਂ ਮਰਜ਼ੀ ਦਾ ਚੁਣਨਾ ਅਗੋਂ ਇਹ ਵੀ ਹੋਣਾ ਸਪੀਕਰ ਸਾਹਿਬ ਇਹ ਤੁਹਾਡੇ ਵਰਗੇ ਸਿਆਣਿਆਂ ਤੋਂ ਲੈ ਕੇ ਅਗਲੀ ਵਿਧਾਨ ਦੀ ਜਿਹੜੀ ਨਵੀਂ ਘੜੀ ਜਾਨੀ ਆ ਕਿਉਂਕਿ ਪ੍ਰਧਾਨ ਜਿਹੜਾ ਬਣਾਇਆ ਉਹ ਤਾਂ ਇਹਨਾਂ ਨੇ ਸਿੱਧਾ ਮਰਜ਼ੀ ਦੇ ਹੁਕਮ ਚੱਲੇ ਨੇ ਕਿ ਜਿਹੜਾ ਪ੍ਰਧਾਨ ਹੋਊ ਸ਼੍ਰੋਮਣੀ ਅਕਾਲੀ ਦਲ ਦਾ ਉਹ ਮੁੱਖ ਮੰਤਰੀ ਨਹੀਂ ਬਣ ਸਕੂਗਾ ਜੇ ਮੁੱਖ ਮੰਤਰੀ ਬਣਨਾ ਤਾਂ ਪ੍ਰਧਾਨਗੀ ਜਿਹੜੀ ਕੋ ਉਹਦਾ ਮਿਲਣਾ ਔਰ ਸਾਰਾ ਵਿਧਿ ਵਿਵਧਾਨ ਬਣਨਾ ਨੌਜਵਾਨਾਂ ਨੂੰ ਇਹ ਪ੍ਰੈਫਰੈਂਸ ਦੇਣੀ ਆ ਔਰ ਪੰਚ ਚਿਹਰਿਆਂ ਨੂੰ ਅੱਗੇ ਲੈ ਕੇ ਆਉਣਾ ਸੋਚ ਕਰਕੇ ਮੈਂ ਲੰਮੀ ਗੱਲ ਨਾ ਕਰਾਂ ਇਸੇ ਬੇਨਤੀ ਆਪਣੀ ਸਮਾਪਤ ਕਰਦਾ ਹੋਇਆ ਕਿਉਂਕਿ ਕਈ ਗੱਲਾਂ ਹੋਰ ਨੇ ਮੈਂ ਉਹ ਕਰਨੀਆਂ ਨਹੀਂ ਪਰ ਇੱਕ ਗੱਲ ਜ਼ਰੂਰ ਕਰਨੀ ਆ ਜਿਹੜੀ ਅੱਜ ਅਖਬਾਰਾਂ 'ਚ ਵਿਖੇਪੀ ਹੈ ਜਿਹੜੀ ਮੀਡੀਆ ਤੇ ਚਰਚਾ ਚੱਲ ਰਹੀ ਹੈ ਕੁਝ ਸਜਣਾ ਨੇ ਸਜਣਾ ਤਾਂ ਮੈਂ ਨਾ કહਾਂ ਉਹ ਜਿਹੜੇ ਮੈਂ ਕਾ ਵੀ ਇੱਕ ਕਬਜ ਤੇ ਰਹਿ ਅਕਾਲੀ ਦਲ ਤੇ ਕਬਜਾ ਕਰੀ ਬੈਠੀ ਹੈ ਉਹਨਾਂ ਦੇ ਕਹਿਣ ਤੇ ਸਾਡੇ ਲੁਧਿਆਣੇ ਤੋਂ ਵੀ ਕੇ ਸਿੰਘ ਸਵਾਵਾ ਵੱਲੋਂ ਮਹਾਲੀ ਤੋਂ ਵੀ ਕੇ ਸਿੰਘ ਸਵਾਵਾ ਵੱਲੋਂ ਸ੍ਰੀ ਅਕਾਲ ਤਾ ਸਭ ਨੂੰ ਪੱਤਰ ਲਿਖੇ ਜਾ ਰਹੇ ਨੇ ਬੇਨਤੀ ਪੱਤਰ ਕੇ ਜੀ ਅਕਾਲ ਤਾ ਸਭ ਦਾ ਨਾਮ ਵਰਤ ਕੇ ਤੁਹਾਡਾ ਏ ਗੁੰਮਰਾਹ ਕਰ ਰਹੇ ਨੇ ਸੰਗਤ ਨੂੰ ਸਿੱਖ ਬੰਦ ਨੂੰ ਇਹ ਭਰਤੀ ਕਰ ਰਹੇ ਨੇ ਜਗ ਜਾ ਰਾ ਦੁਨੀਆ ਦੇ ਬੈਠਾ ਸਿੱਖ ਦਾ ਸਿੱਖੀ ਤੇ ਗੈਰ ਸਿੱਖਾਂ ਨੂੰ ਵੀ ਪਤਾ ਕਿ ਇਹ ਜਿਹੜੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਜੋ ਗਠਿਤ ਹੋਈ ਇਹ ਕਾਦੇ ਵਾਸਤੇ ਹੋਈ ਸੀ ਸ੍ਰੀ ਅਕਾਲ ਤਖਤ ਦੇ ਸਿਰ ਨਮਾ ਕੇ ਬੇਨਤੀ ਕਰਦਾ ਹਾਂ ਅਕਾਲ ਤਖਤ ਨੂੰ ਸਮਰਪਿਤ ਹੋ ਕੇ ਬੇਨਤੀ ਕਰਦਾ ਹਾਂ ਕਿ ਹੁਕਮ ਅਕਾਲ ਤਖਤ ਸਾਹਿਬ ਦਾ ਉਹਨੂੰ ਅਪਣਾ ਕੇ ਉਹਦੇ ਤੇ ਪਹਿਰਾ ਦੇਣ ਦੀ ਹਰ ਸੰਭਵ ਯਤਨ ਹੋ ਰਹੀ ਹੈ ਕਰਦੇ ਰਵਾਂਗੇ ਕਿਉਂਕਿ ਪੰਥ ਦੀਆਂ ਤੁਹਾਡੀਆਂ ਭਾਵਨਾਵਾਂ ਨੇ ਅਕਾਲ ਅਕਾਲਪੁਰ ਸਾਹਿਬ ਦਾ ਹਦੇਸ਼ ਹੈ ਔਰ ਮੈਂ ਦੇਖ ਰਿਹਾ ਬੜਾ ਹੈਰਾਨ ਹੋਇਆ ਉਹਨਾਂ ਨੇ ਤਾਂ ਕੀਤਾ ਇੱਕ ਸਾਡੇ ਕਾਮਰੇਡ ਭਰਾ ਜਿਨ੍ਹਾਂ ਨਾਲ ਕੋਈ ਪੰਥ ਦੀਆਂ ਇਹਨਾਂ ਸੰਸਥਾਵਾਂ ਨਾਲ ਉਹਨਾਂ ਨੇ ਕਦੇ ਵਾ ਨਹੀਂ ਰੱਖਿਆ ਨਿੰਦਦੇ ਰਹੇ ਹੁਣ ਤੱਕ ਮੇਰੀ ਪੀੜ੍ਹੀ ਦੇ ਸਿਧਾਂਤ ਨੂੰ ਨਿੰਦਦੇ ਨੇ ਅੱਜ ਵੀ ਔਰ ਉਹ ਕਾਂਗਰਸ ਵੀ ਅਕਾਲ ਤਾ ਸਾਬ ਨੂੰ ਬੇਨਤੀ ਪੱਤਰ ਲਿਖਣ ਲੱਗੇ ਨੇ ਇਹ ਠੀਕ ਹੈ ਧੰਨਵਾਦ ਉਹਨਾਂ ਦਾ ਜੇ ਤੁਸੀਂ ਅਕਾਲ ਤਾ ਸਾਬ ਦੀ ਸਰਪ੍ਰਸਤੀ ਕਬੂਲ ਦਿਓ ਉਹਦੇ ਸਿਧਾਂਤ ਨੂੰ ਔਰ ਉਹਦਾ ਜਿਹੜਾ ਅਕਾਲ ਤਾ ਸਾਬ ਦਾ ਵਿਚਾਰਧਾਰਾ ਉਹਨੂੰ ਅਪਣਾਉਣੇ ਤੁਹਾਨੂੰ ਜੀ ਆਇਆਂ ਪਰ ਜਿਹੜੀ ਬੇਨਤੀ ਤੁਸੀਂ ਕਰਨ ਲੱਗੇ ਹੋ ਪਹਿਲਾਂ ਸਮਝ ਲਓ ਇਹ ਕਮੇਟੀ ਸੀ ਅਕਾਲ ਤਾ ਸਾਬ ਦੇ ਹੁਕਮਾਂ ਮੁਤਾਬਕ ਚੱਲੀ ਹੋਈ ਹੈ ਮਰਜੀ ਨਾਲ ਨਹੀਂ ਕੋਈ ਚੱਲਿਆ ਸਾਡੇ ਵਿੱਚੋਂ ਕੋਈ ਵੀ ਉਦੇਦਾਰ ਬਣਨ ਨੂੰ ਤਿਆਰ ਨਹੀਂ ਕੋਈ ਚਾਹਦਾ ਨਹੀਂ ਚਾਹੀਦਾ ਹੁਕਮ ਅਕਾਲ ਦਾ ਸਬਦ ਬਚਾਉਣੇ ਆ ਤੁਹਾਡੇ ਚਰਨਾਂ 'ਚ ਖੜੋ ਕੇ ਅਰ ਤੁਸੀਂ ਮੈਂਬਰ ਤੇ ਡੈਲੀਗੇਟ ਕਿਉਂਕਿ ਆਪਣਾ ਪ੍ਰਧਾਨ ਚੁਣਨਾ ਜੀਰੋ ਮਰਜ਼ੀ ਚੁਣ ਲਿਓ ਇੱਥੇ ਮਰਜ਼ੀ ਨਹੀਂ ਚੱਲੂ ਸਵਾਲ ਫਲਾਣਾ ਪਰਿਵਾਰ ਦਾ ਹੋਊਗਾ ਫਲਾਣਾ ਬੰਦਾ ਹੀ ਹੋਊਗਾ ਨਾ ਇਹ ਪੰਚ ਦੀਆਂ ਰੌੜੀ ਤਰ ਰਵੈਦਾ ਸਿਧਾਂਤ ਹੈ ਇਹਨਾਂ ਪਰੰਪਰਾਵਾਂ ਨੂੰ ਕਾਇਮ ਕਰਨਾ ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਆ ਤੁਹਾਨੂੰ ਜੀ ਆਇਆਂ ਵੀ ਕਹਿੰਦਾ ਹੋਇਆ ਗਰਮੀ ਦਾ ਸਮਾਂ ਛੋਟੇਪੁਰ ਸਾਹਿਬ ਨੇ ਤੁਹਾਨੂੰ ਅਪੀਲ ਵੀ ਕੀਤੀ ਹੈ ਮੈਨੂੰ ਪਤਾ ਤੁਹਾਡਾ ਇਹਨਾਂ ਨਾਲ ਪਿਆਰ ਹੈ ਸਾਰਿਆਂ ਨੂੰ ਤੁਸੀਂ ਸੁਣ ਕੇ ਜਾਣਾ ਇਹਨੀਆਂ ਕੁ ਬੇਨਤੀਆਂ ਕਰਦਾ ਧੰਨਵਾਦ ਸਾਰੀ ਲੀਡਰਸ਼ਿਪ ਦਾ ਖਾਸ ਕਰਕੇ ਛੋਟੇਪੁਰ ਸਾਹਿਬ ਦਾ ਕਿ ਇਹਨਾਂ ਨੇ ਬੜੀ ਹਿੰਮਤ ਮਾਰੀ ਹੈ ਕਿ ਉਸੇ ਦਿਨ ਤੋਂ ਲੱਗੇ ਹੋਏ ਨੇ ਇਹ ਪਹਿਲੀ ਡੇਟ ਇਹਨੇ ਮੰਗੇ ਲਈ ਮੈਨੂੰ ਦਿਓ ਤੇ ਪਰ ਗਰਮੀ ਵੀ ਆ ਚਲੀ ਪਰ ਫਿਰ ਵੀ ਕਿਉਂਕਿ ਹੁਣ ਇਹ ਜਜ਼ਬਾਤਾਂ ਚ ਵੀ ਗਰਮੀ ਹੈ ਤੇਜ਼ੀ ਹੈ ਵੀ ਅਸੀਂ ਪੰਥ ਦੀ ਪਾਰਟੀ ਨੂੰ ਮੋੜੋ ਸਾਰਨਾ ਜਿਹੜੀ ਇਹਨਾਂ ਨੇ ਖਤਮ ਕਰਦੀ ਢਾਟੇਰੀ ਕਰਦੀ ਭੁੱਲਾ ਚੁੱਕਾਂ ਦੀ ਖਿਮਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਇਸ ਨਿਹਾਲ ਸ਼ਰੋਮਨੀ ਅਕਾਲੀ ਦਲ ਸ਼ਰੋਮਨੀ ਅਕਾਲੀ ਦਲ ਜਹੇਦਰ ਸੁੱਚਾ ਸਿੰਘ ਜੀ ਛੋਟੇ ਪਰ